ਗਾਇਸ, ਗੁਡ ਮੋਰਨਿੰਗ ਸਾਰੇ ਮੇਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਵੀ ਸਾਰੇ ਬਹੁਤ ਵਧੀਆ। ਸੁਬਾਹ ਦੇ 5 ਵੱਜ ਚੁੱਕੇ ਆ ਤੇ ਆਪਾਂ ਉੱਠੇ ਸੀਗੇ 4:10 ਤੇ, ਤੇ ਸਾਰੇ ਪਸ਼ੂਆਂ ਨੂੰ ਪੱਠੇ ਪੁੱਠੇ ਪਾ ਤੇ, ਤੇ 5 ਵੱਜ ਚੁੱਕੇ ਆ। ਪਾਣੀ ਦਾ ਪਤੀਲਾ ਦਿਖਾਉਣੇ ਤੁਹਾਨੂੰ, ਰਿੱਝ ਰਿੱਝ ਕੇ ਤੱਤਾ ਹੋ ਗਿਆ। ਆਹ ਦੇਖੋ, ਪਾਣੀ ਦਾ ਪਤੀਲਾ ਤੱਤਾ ਹੋ ਚੁੱਕਿਆ ਹੁਣ, ਜੋ ਕਿ ਆਪਾਂ ਇਹ ਪਾਣੀ ਦਾ ਕੀ ਕਰਨਾ ਹੈ, ਧਾਰਾਂ ਧੂਰਾਂ ਚੋਵਾਂਗੇ ਪਾਣੀ ਨਾਲ, ਗਰਮ ਪਾਣੀ ਨਾਲ, ਕਿਉਂਕਿ ਹੁਣ ਰੁੱਤ ਬਦਲ ਗਈ ਆ ਤੇ ਹੁਣ ਠੰਡਾ ਪਾਣੀ ਤਾਂ ਨਹੀਂ ਉਹ ਕਰ ਸਕਦੇ। ਤੇ ਜਿਨ੍ਹਾਂ ਨੇ ਮੂੰਹ ਧੋਣੇ ਹੋਣਗੇ, ਪਤੀਲੇ 'ਚੋਂ ਪਾਣੀ ਲੈ ਸਕਦੇ ਆ। ਹਮੇਸ਼ਾ ਦੀ ਤਰ੍ਹਾਂ ਉੱਠ ਕੇ 4:30 ਵਜੇ ਚੁੱਲ੍ਹੇ 'ਚ ਅੱਗ ਪਾਈ ਦੀ ਆ, ਰੂਟੀਨ 'ਚ ਡੇਲੀ। ਹੁਣ ਦੁੱਧ ਦੁੱਧ ਚੋਵਾਂਗੇ, ਫਿਰ ਚੁੱਲ੍ਹੇ 'ਤੇ ਦੁੱਧ ਧਰ ਦਾਂਗੇ 5:30 ਵਜੇ ਨੂੰ। ਤੇ ਚਾਹ ਦੇਖੋ ਆਪਣੀ ਤਿਆਰ ਹੋ ਰਹੀ ਆ। ਤੇ ਰਾਤ ਆ ਗਏ ਸੀਗੇ ਕੁੱਤੇ, ਹੱਡਾ ਰੂੜੀ ਵਾਲੇ ਕੁੱਤੇ ਆ ਗਏ ਸੀ ਰਾਤ। ਰਾਤ ਬਿਲਕੁਲ ਨਹੀਂ ਸੋ ਪਾਏ। ਜਿੰਨੇ ਕਿ ਤੁਹਾਨੂੰ ਪਤਾ ਹੀ ਆ, ਹਸਬੈਂਡ ਮੰਡੀ ਦੇ ਵਿੱਚ ਹੁੰਦੇ ਸਰਦਾਰ ਜੀ, ਤੇ ਵੱਡੇ ਵੀਰ ਜੀ ਆਉਂਦੇ ਆ ਵਿਚਾਰੇ, ਉਹ ਨਿਗਾਹ ਨੂਗਾ ਰੱਖਦੇ ਆ। ਤੇ ਰਾਤ ਸਿਰ ਵਿੱਚ ਦੀ ਮੈਨੂੰ ਵੀ ਰੱਖਣੀ ਪੈਂਦੀ ਹੈ, ਕਿਉਂਕਿ ਵਿਚਾਰੇ ਬਿਮਾਰ ਜਿਹੇ ਆ। ਤੇ 11 ਵਜੇ ਆਪਾਂ ਪਏ ਸੀਗੇ, 12:10 ਤੇ ਕੁੱਤੇ ਆ ਗਏ ਰਾਤ ਹੱਡਾ ਰੋੜੀ ਵਾਲੇ। ਨਿੱਕਾ ਜਿਹਾ ਵੱਛਾ ਏ, ਗਾਂ ਸੱਜਰ ਸੂਈ ਆ, ਉਧਰ ਪਰੇ ਵੱਛੀ ਆ ਨਿੱਕੀ ਜੀ। ਹੁਣ ਨਿੱਕੇ ਨਿੱਕੇ ਜਿਹੇ ਪਸ਼ੂ ਵੀ ਹੈਗੇ ਆ ਹਨਾ ਲਵੇਰਿਆਂ ਦੇ। ਤੇ ਕੁੱਤੇ ਆ ਅੱਗੇ ਵੀ ਆਪਣੀ ਇੱਕ ਬੱਕਰੀ ਰੱਖੀ ਸੀ, ਬੱਕਰੀ ਖਾ ਗਏ ਸੀਗੇ ਹੱਡਾ ਰੋੜੀ ਵਾਲੇ। ਤੇ ਹੁਣ ਨਿਗਾਹ ਜ਼ਿਆਦਾ ਰੱਖਣੀ ਪੈਂਦੀ ਆ। ਤੇ ਸੁਬਾਹ ਸੁਬਾਹ ਮੈਂ ਅੱਗ ਮਚਾਉਣ ਲੱਗੀ ਸੀਗੀ ਤੇ ਮੇਰੇ ਆਵੇ ਪਲਾਸਟਿਕ ਪੈ ਗਿਆ, ਮੱਚ ਗਿਆ ਹੱਥ, ਉਂਗਲ ਮਚਾ ਲਈ ਸੁਬਾਹ ਸੁਬਾਹ। ਤੇ ਹੁਣ ਆਪਾਂ ਕੀ ਕਰਨਾ ਏ, ਹੁਣ ਆਪਾਂ ਕਰਾਂਗੇ ਚਾਹ ਪੀ ਕੇ ਬੇਟੀ ਨੂੰ ਉਠਾਵਾਂਗੇ, ਫਿਰ ਧਾਰ ਧੂਰ ਚੋਵਾਂਗੇ, ਫਿਰ ਝਾੜੂ ਕਰਾਂਗੇ, ਗੋਹਾ ਸਿੱਟਾਂਗੇ, ਠੀਕ ਆ। ਤੇ ਫਿਰ ਬੌਲਾ, ਗਾਂ ਸੂਈ ਵੀ ਆ, ਬੌਲਾ ਧਰਨਾ ਏ ਬਸ ਜਸਟ। ਤੇ ਬਸ ਇਹੀ ਕੰਮ ਕਾਰ ਕਰਾਂਗੇ ਉੱਠ ਕੇ। ਤੇ ਸਾਰੇ ਮੈਂ ਤਾਂ ਸਾਰੇ ਭੈਣਾਂ ਨੂੰ ਬੇਨਤੀ ਕਰਦੀ ਹਾਂ, ਸਾਰੀਆਂ ਭੈਣਾਂ ਜਲਦੀ ਉੱਠਿਆ ਕਰੋ, ਜਿਹੜੇ ਸ਼ਹਿਰਾਂ ਵਾਲੇ ਉਹ ਵੀ ਜਲਦੀ ਉੱਠਿਆ ਕਰੋ। ਇੱਕ ਵਾਰੀ ਵਾਹਿਗੁਰੂ ਦਾ ਨਾਂ, ਕੋਈ ਪਾਠ ਪੂਠ ਕਰਿਆ ਕਰੋ, ਜਿਹੜੇ ਜਿਹੜੇ ਬਾਬਿਆਂ ਨੂੰ ਮੰਨਦੇ ਆ, ਠੀਕ ਆ। ਤੇ ਆਪਦਾ ਸੁਬਾਹ ਕਹਿੰਦੇ ਜਲਦੀ ਉੱਠਣਾ ਚਾਹੀਦਾ, ਸਰੀਰ ਵੀ ਸਹੀ ਰਹਿੰਦਾ ਏ। ਮਤਲਬ ਕਿ ਜਦੋਂ ਆਪਾਂ ਦਿਨ ਚੜ੍ਹੇ ਉੱਠਦੇ ਹਾਂ, ਆਪਣੇ 'ਤੇ ਨੈਗੇਟਿਵ ਐਨਰਜੀ ਦਾ ਹੋ ਜਾਂਦਾ ਹੈ ਅਸਰ ਹੋ ਜਾਂਦਾ, ਜਿਹਦੇ ਕਰਕੇ ਆਪਾਂ ਬਿਮਾਰ ਵਗੈਰਾ ਹੋ ਜਾਂਦੇ ਹਾਂ। ਜਲਦੀ ਉੱਠਦੇ ਹਾਂ ਤਾਂ ਆਪਦਾ ਵਧੀਆ ਫਰੈਸ਼ ਫਰੈਸ਼ ਲੱਗਦਾ ਏ। ਇੱਕ ਦਿਨ ਉੱਠ ਕੇ ਦੇਖਿਓ, ਜਿਹੜੇ ਮਤਲਬ ਭੈਣਾਂ ਨਹੀਂ ਉੱਠਦੀਆਂ ਜਲਦੀ, ਕਈ 7 ਵਜੇ ਉੱਠਦੀਆਂ, ਮੈਂ ਖੁਦ 7, 7:30 ਵਜੇ ਉੱਠਦੀ ਰਹੀ ਹਾਂ।
ਬਟ ਨਹੀਂ, ਹੁਣ ਕੀ ਕਹਿੰਦੇ ਹੁੰਦੇ ਆ, 3-4 ਸਾਲ ਹੋ ਗਏ ਆ ਪਸ਼ੂ ਡੰਗਰ ਰੱਖੇ ਆ, ਹੁਣ ਆਪਦਾ ਛੇਤੀ ਉੱਠੀਦਾ। ਜਦੋਂ ਲੇਟ ਉੱਠੀਦਾ ਸੀ, ਉਦੋਂ ਰਹੀਦਾ ਵੀ ਬਿਮਾਰ ਹੀ ਸੀਗਾ, ਕਦੇ ਠੀਕ ਨਹੀਂ ਹੋਏ ਸੀਗੇ, ਕਦੇ ਬੁਖਾਰ ਚੜ੍ਹ ਗਿਆ। ਬੁਖਾਰ ਤਾਂ ਚਲੋ ਹੁਣ ਵੀ ਚੜ੍ਹ ਜਾਂਦਾ ਕਿਤੇ, ਮਤਲਬ ਹੋਰ ਹੀ ਨੀਂਦ ਜਿਹੀ ਆਈ ਜਾਣੀ ਸਾਰਾ ਦਿਨ ਅਤੇ ਰੋਟੀ ਨੂੰ ਜੀਅ ਨਹੀਂ ਕਰਦਾ ਸੀ, ਬਸ ਐਵੇਂ ਦੀਆਂ ਗੱਲਾਂ, ਮਤਲਬ ਸੁਸਤੀ ਜਿਹੀ ਪਈ ਰਹਿੰਦੀ ਸਾਰਾ ਦਿਨ। ਜੇ ਸੁਬਾਹ ਉੱਠ ਕੇ ਆਪਦਾ ਨਹਾ ਧੋ ਕੇ ਆਪਦਾ ਵਧੀਆ ਕੰਮ ਕਾਰ ਕਰ ਲਈਏ, ਪਾਠ ਪੂਜਾ, ਆਪਦੇ ਗੁਰੂਆਂ ਪੀਰਾਂ ਨੂੰ ਧਿਆ ਲਈਏ, ਜੋ ਵੀ ਆਪਣੇ ਹੈ ਹੁੰਦੇ ਆ ਧਰਮ ਆਪਣਾ ਜਿਹੜਾ, ਅਤੇ ਚਲੋ ਵਧੀਆ ਵਧੀਆ ਰਹਿੰਦਾ ਬੰਦਾ। ਇੱਕ ਵਾਰੀ ਛੇਤੀ ਉੱਠਣਾ ਚਾਹੀਦਾ ਏ, ਫਿਰ ਭਾਵੇਂ ਪੈ ਜਾਓ ਕੋਈ ਕੰਮ ਧੰਦਾ ਕਰਕੇ। ਅਤੇ ਚਾਹ ਆਪਣੀ ਹੋ ਚੁੱਕੀ ਹੈ ਤਿਆਰ। ਅਤੇ ਚਲੋ ਗਾਇਸ, ਠੀਕ ਆ, ਲਵਪ੍ਰੀਤ ਦਾ ਬਲੌਗ ਫਸਟ, ਸੁਬਾਹ ਦਾ ਫਸਟ ਬਲੌਗ। ਅੱਜ ਕੱਲ੍ਹ ਆਪਣੇ ਤੋਂ ਸੈਕਿੰਡ ਬਲੌਗ ਨਹੀਂ ਬਣਿਆ ਸੀ, ਜੋ ਕਿ ਰਾਤ ਨੂੰ ਆਪਾਂ 11 ਵਜੇ ਬਣਾਉਣਾ ਸੀ। 11 ਵਜੇ ਮੈਂ ਪੋਸਟਾਂ ਪਾ ਕੇ ਸੌਂ ਗਈ। ਮੈਂ ਆਖਿਆ ਚਲੋ ਵੀ ਸੌਂ ਜਾਂਦੇ ਹਾਂ, 11 ਵੱਜ ਗਏ, ਉਹ 12 ਵਜੇ ਕੁੱਤੇ ਆ ਗਏ, ਫਿਰ ਨੀਂਦ ਹੀ ਨਹੀਂ ਆਈ ਜਲਦੀ, ਮਤਲਬ ਫਿਰ ਕੋਈ ਮੈਨੂੰ ਲੱਗਦਾ 1-2 ਵੱਜ ਗਏ ਹੋਣਗੇ, ਫਿਰ ਨੀਂਦ ਆਈ। ਅਤੇ ਫਿਰ 4 ਵਜੇ, 4:15 ਵਜੇ ਆਪਾਂ ਉੱਠ ਖੜ੍ਹਦੇ ਹਾਂ ਪਰਮਾਨੈਂਟਲੀ, ਫਿਰ ਬਸ ਉੱਠ ਖੜ੍ਹੇ। ਬਸ ਹੁਣ ਆਪਦਾ ਅੱਜ ਮੈਂ ਬਲੌਗ ਬਣਾਉਣਾ ਭੁੱਲ ਗਈ, ਮੈਂ ਕਿਹਾ ਚਲੋ ਪਹਿਲਾਂ ਕੰਮ ਕਰ ਲਈਏ, ਫਿਰ ਬਣਾਉਂਦੇ ਹਾਂ। ਅਤੇ ਚਲੋ ਠੀਕ ਹੈ ਗਾਈਸ, ਇਹ ਸੀ ਆਪਣਾ ਸੁਬਾਹ ਦਾ ਫਸਟ ਵਲੋਗ ਅਤੇ ਇੰਨੇ ਕੰਮ ਕੀਤੇ ਆਪਾਂ ਅਤੇ ਉਂਗਲਾਂ ਉਂਗਲ ਵੀ ਮਚਾ ਲਈ ਆ। ਅਤੇ ਚਲੋ ਗਾਈਸ, ਠੀਕ ਆ, ਓਕੇ ਬਾਏ ਅਤੇ ਗੁੱਡ ਮੋਰਨਿੰਗ ਸਾਰਿਆਂ ਨੂੰ ਫਿਰ ਤੋਂ, ਸਤਿ ਸ਼੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸੁਣਾਉਣੇ ਆ, ਦੇਖੋ ਬਾਬਾ ਵੀ ਬੋਲ ਰਿਹਾ ਹੈ, ਵਿੱਚ ਆਊਗਾ। ਆ ਦੇਖੋ, ਦੇਖੋ ਆਪਣੀ ਅੱਗ ਮੱਚੀ ਜਾਂਦੀ ਆ, ਕਿੰਨਾ ਹਨੇਰਾ ਪਿਆ ਹੈ ਦੇਖੋ। ਚਲੋ ਗਾਇਸ, ਠੀਕ ਆ, bye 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 bye.